ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਤੇ ਸਰਦੀਆਂ ਵਾਲੀ ਕਲੈਕਸ਼ਨ ਬਹੁਤ ਆ ਗਈ ਜੀ। ਸਾਰੇ ਤੁਹਾਨੂੰ ਨਿਊ ਡਿਜ਼ਾਈਨ ਓਪਨ ਕਰਕੇ ਦਿਖਾਵਾਂਗੇ। ਸ਼ਾਲ ਸੂਟ ਆਇਆ, ਬਹੁਤ ਟੌਪ ਦੀ ਵੈਰਾਈਟੀਆਂ ਆ ਗਈਆਂ। ਸ਼ੰਕਰ ਬ੍ਰਾਂਡ ਦਾ ਮਾਲ ਹੈ। ਪੋਲੀਥੀਨ ਚੈੱਕ ਕਰਾ ਦਿਓ, ਮੋਹਰ ਲੱਗੀ ਹੋਊ, ਸ਼ੰਕਰ ਬ੍ਰਾਂਡ ਦੀ ਰਜਿਸਟਰਡ ਮਾਰਕਾ ਹੋਊਗਾ ਜੀ। ਚੈੱਕ ਕਰਾ ਦਿਓ। ਆ ਲਓ, ਬਹੁਤ ਫਾਇਦੇ ਨਾਲ ਆਏ ਨੇ ਸਾਰੇ ਸੂਟ। ਚੈੱਕ ਕਰੋ ਡਿਜ਼ਾਈਨ, ਕਲਰ ਡਿਜ਼ਾਈਨ ਸਾਰੇ ਟੌਪ ਕਲਾਸ ਹੋਣਗੇ, ਸਾਰੇ ਨਿਊ ਟ੍ਰੈਂਡ ਦੇ ਡਿਜ਼ਾਈਨ ਹੋਣਗੇ। ਲਓ ਜੀ, ਦਿਖਾਓ। ਐਨ ਬਹੁਤ ਸੋਹਣਾ ਆਰਟੀਕਲ ਹੈਗਾ, ਸਾਰੇ ਨਵੇਂ ਡਿਜ਼ਾਈਨ ਹੋਣਗੇ ਜੀ। ਆ ਲਓ, ਸਾਰੇ ਲੇਟੈਸਟ ਡਿਜ਼ਾਈਨ ਨੇ। ਸਾਈਡ ਤੇ ਬਾਜੂ ਹੋਊਗਾ, ਪਿਓਰ ਅਲਪਾਈਨ ਕੱਪੜਾ ਹੋਊਗਾ, ਬੁਰਦੀ ਹੋਊਗੀ ਫੁੱਲ ਗਾਰੰਟੀ। ਕੱਪੜਾ ਚੈੱਕ ਕਰਾ ਦਿਓ, ਐਨ ਸੌਫਟ ਕੱਪੜਾ ਹੋਊਗਾ ਜਮਾ। ਲਓ ਜੀ, ਆਹ ਸ਼ਾਲ ਹੋਊਗਾ ਇਹਦਾ ਪੂਰੇ ਐਨ ਢਾਈ ਮੀਟਰ ਦੀ ਕੱਟ ਨਾਲ। ਬਹੁਤ ਸੋਹਣਾ ਫੈਂਸੀ ਸ਼ਾਲ ਹੈ, ਦੇਖੋ ਜੀ। ਪੂਰੀ ਐਨ ਕੱਟ, ਪੂਰੀ ਵੱਡੀ ਕੱਟ ਹੋਊਗੀ। ਲਓ ਜੀ, ਚੈੱਕ ਕਰੋ, ਬਹੁਤ ਟੌਪ ਦਾ ਸ਼ਾਲ ਹੈ। ਕਲਰ ਬਹੁਤ ਸੋਹਣੇ ਹੋਣਗੇ ਸਾਰੇ। ਲਓ ਜੀ, ਸਾਰਾ ਡਾਰਕ ਚਾਰਟ ਹੋਊਗਾ, ਬਹੁਤ ਸੋਹਣੇ ਕਲਰ ਨੇਗੇ। ਦੇਖੋ ਜੀ, ਲਓ, ਡਿਜ਼ਾਈਨ ਬਹੁਤ ਆ ਗਏ ਇਹਦੇ ਵਿੱਚ, ਬਹੁਤ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ। ਲਓ, ਇੱਕ ਡਿਜੀਟਲ ਆਊਗਾ ਪਸ਼ਮੀਨਾ, ਇਹ ਵੀ ਬਹੁਤ ਸੋਹਣਾ ਆਰਟੀਕਲ ਹੈਗਾ, ਇਹ ਵੀ ਨਿਊ ਮਾਲ ਹੈਗਾ। ਹਾਂ ਲਓ, ਲਓ ਜੀ, ਚੈੱਕ ਕਰੋ ਜੀ। ਇਹ ਵੀ ਸ਼ੰਕਰ ਬ੍ਰਾਂਡ ਦਾ ਮਾਲ ਹੋਊਗਾ। ਪੋਲੀਥੀਨ ਚੈੱਕ ਕਰਾ ਦਿਓ ਜੀ। ਕਿਆ ਬਾਤ ਹੈ, ਡਿਜ਼ਾਈਨ ਬਾਕੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕਿਆ ਬਾਤ ਹੈ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ, ਬਿਲਕੁਲ ਨਿਊ ਲੇਟੈਸਟ ਡਿਜ਼ਾਈਨ ਹੋਊਗਾ ਜੀ। ਸਾਈਡ ਤੇ ਹੋਊ ਬਾਜੂ, ਕੱਪੜਾ ਬਹੁਤ ਘੈਂਟ ਕੱਪੜਾ ਹੈ। ਲਿਆਓ ਚੈੱਕ ਕਰਾਓ, ਦੂਰੋਂ ਚੈੱਕ ਕਰਾ ਦਿਓ। ਲਓ ਜੀ, ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈਗਾ। ਬੈਕ ਸਾਈਡ ਚੈੱਕ ਕਰਾ ਦਿਓ, ਇਹ ਬੈਕ ਸਾਈਡ ਪ੍ਰਿੰਟ ਹੋਊਗਾ। ਦੇਖੋ ਜੀ, ਸਾਈਡ ਤੇ ਬਾਜੂ, ਐਨ ਲਵੇ ਕਰਕੇ ਚੈੱਕ ਕਰਾ ਦਿਓ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਇਹਦਾ ਸ਼ਾਲ ਵੀ ਬਹੁਤ ਸੋਹਣਾ ਹੋਊਗਾ ਜੀ। ਸ਼ਾਲ ਚੈੱਕ ਕਰਾ ਦਿਓ ਇਹਦਾ। ਲਓ ਜੀ, ਪੂਰੀ ਕੱਟ ਹੋਊਗੀ ਸ਼ਾਲ ਦੀ। ਇਹ ਵੀ ਡਿਜੀਟਲ ਪਸ਼ਮੀਨੇ ਦਾ ਸ਼ਾਲ ਹੋਊਗਾ। ਲਓ ਜੀ, ਚੈੱਕ ਕਰੋ, ਬੇਸ ਚੈੱਕ ਕਰ ਲਓ ਤੇ ਪ੍ਰਿੰਟ ਚੈੱਕ ਕਰ ਲਓ। ਬਹੁਤ ਸੋਹਣੇ ਡਿਜ਼ਾਈਨ ਨੇਗੇ, ਪੱਕੇ ਰੰਗ ਹੋਣਗੇ ਤੇ ਕਲਰ ਚਾਰਟ ਬਹੁਤ ਸੋਹਣਾ ਹੋਊਗਾ। ਲੈ ਆਹ ਕਲਰ ਦਿਖਾ ਦਿਓ ਜੀ। ਲਓ ਜੀ, ਲਓ ਜੀ, ਆਹ ਕਲਰ ਬਹੁਤ ਸੋਹਣਾ ਗਾ। ਲੈ ਪੂਰਾ ਧਮਾਕਾ ਆ ਗਿਆ ਜਿਹੜਾ ਅੱਗੇ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਹੈਗਾ, ਸਾਰਿਆਂ ਦਾ ਫੇਵਰੇਟ ਡਿਜ਼ਾਈਨ ਹੈਗਾ। ਇਹਦੇ ਨਾਲ ਪਿਓਰ ਦੀ ਹੋਊਗੀ ਚੁੰਨੀ, ਪਿਓਰ ਅਲਪਾਈਨ ਕੱਪੜਾ ਹੋਊਗਾ ਤੇ ਵਰਕ ਕੀਤਾ ਹੋਊਗਾ ਇਹ ਤੇ। ਲਓ ਜੀ, ਆਰੀ ਵਰਕ ਕੀਤਾ ਹੋਊਗਾ। ਬਹੁਤ ਫਾਇਦੇ ਨਾਲ ਮਾਲ ਨੇ ਸਾਰੇ, ਪੰਦਰਾਂ ਸੌ ਦੋ ਹਜ਼ਾਰ ਵਾਲੇ ਸੂਟ ਨੇ, ਬਿਲਕੁਲ ਲੈਸ ਰੇਟ 'ਚ ਆਇਆ ਮਾਲ। ਲਓ ਜੀ, ਚੈੱਕ ਕਰੋ ਜੀ, ਕਿੰਨਾ ਸੋਹਣਾ ਆਰਟੀਕਲ ਹੈਗਾ। ਤੇ ਇਹਦੇ ਆਰੀ ਵਰਕ ਕੀਤਾ ਹੋਊਗਾ, ਲਵੇ ਕਰਕੇ ਦਿਖਾ ਦਿਓ ਜੀ। ਬਾਜੂ ਤੇ ਵੀ ਵਰਕ ਆਊਗਾ ਤੇ ਫਰੰਟ ਬੈਕ ਦੋਨੋਂ ਸਾਈਡ ਵਰਕ ਆਊਗਾ ਜੀ। ਇਹ ਵੀ ਬਹੁਤ ਸੋਹਣਾ ਪੀਸ ਹੈ, ਕਲਰ ਚਾਰਟ ਵੀ ਬਹੁਤ ਸੋਹਣਾ ਜੀ। ਲਓ, ਬੈਕ ਵੀ ਦਿਖਾ ਦਿਓ। ਕਿਆ ਬਾਤ ਹੈ, ਡਿਜ਼ਾਈਨ ਬਾਕੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਨਾਲ ਇਹਦੇ ਹੋਊਗਾ ਪਿਓਰ ਦਾ ਦੁਪੱਟਾ, ਪ੍ਰਿੰਟਡ ਪਿਓਰ ਦੁਪੱਟਾ ਹੋਊਗਾ ਜੀ। ਆਹ ਲਓ, ਦਿਖਾਓ ਦੁਪੱਟਾ ਜੀ। ਲਓ ਜੀ, ਇਹ ਸਾਰੇ ਇਹਦੇ ਕਲਰ ਆ ਗਏ। ਆਹ ਲਓ ਜੀ, ਰੰਗ ਬਹੁਤ ਸੋਹਣੇ ਰੰਗ ਨੇ, ਮਿੱਠੇ ਮਿੱਠੇ ਰੰਗ ਨੇ ਸਾਰੇ। ਲਓ ਜੀ, ਕਰਾਓ ਕਲਰ ਚੈੱਕ। ਬਹੁਤ ਘੈਂਟ ਘੈਂਟ ਮਾਲ ਪਹੁੰਚ ਗਏ ਨੇ ਹੁਣ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ ਹੋਡਲਾ ਕਲਾਂ। ਬਹੁਤ ਟੌਪ ਟੌਪ ਦੀਆਂ ਬ੍ਰਾਂਡਡ ਆਈਟਮਾਂ ਪਹੁੰਚ ਗਈਆਂ ਜੀ ਆਪਣੇ ਲਵੇ, ਤੇ ਜਿਹਨੇ ਵੀ ਐਨ ਵਧੀਆ ਫੈਂਸੀ ਸੂਟ ਲੈਣੇ ਨੇ ਸਾਰੇ ਪਹੁੰਚੋ। ਲਓ ਜੀ, ਚੈੱਕ ਕਰੋ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਚ ਐਂਡ ਤੱਕ ਜਰੂਰ ਬਣੇ ਰਿਹਾ ਕਰੋ। ਵੀਡੀਓ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ। ਲਓ ਜੀ, ਚੈੱਕ ਕਰੋ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵੀ। ਨਾਲ ਇਹਦਾ ਸ਼ਾਲ ਬਹੁਤ ਸੋਹਣਾ ਜੀ। ਲਓ ਜੀ, ਇਹ ਸ਼ਾਲ ਦਿਖਾਓ ਜੀ। ਕਿਆ ਬਾਤ ਹੈ, ਸ਼ਾਲ ਐਨ ਪੂਰੀ ਢਾਈ ਮੀਟਰ ਦੀ ਕੱਟ ਹੋਊਗੀ, ਓਰੀਜਨਲ ਅਲਪਾਈਨ ਹੈ ਜੀ। ਚੈੱਕ ਕਰੋ, ਬੁਰਦੀ ਹੋਊਗੀ ਸੌ ਪਰਸੈਂਟ ਗਾਰੰਟੀ, ਬੁਰ ਆ ਗਿਆ ਤਾਂ ਪੀਸ ਵਾਪਸ ਹੋ ਜਾਊਗਾ ਜੀ। ਆਹ ਲਓ, ਆ ਵੀ ਚੈੱਕ ਕਰਾ ਦਿਓ। ਸਾਰਾ A to Z Shankar brand ਦਾ ਮਾਲ ਹੋਊਗਾ। ਲਓ ਜੀ, ਸਾਰੇ ਚੈੱਕ ਕਰਾ ਦਿਓ ਪੀਸ। ਡਿਜ਼ਾਈਨ ਹੋਰ ਬਹੁਤ ਆ ਗਏ। ਆਹ ਲਓ, ਚਿਕਨ ਵਰਕ ਵੀ ਮਿਲ ਜੂਗਾ। ਇਹ ਵੀ ਬਹੁਤ ਬ੍ਰਾਂਡਡ ਸੂਟ ਹੈਗਾ। ਦੇਖੋ, ਸਾਰਾ ਫਰੰਟ ਚਿਕਨ ਵਰਕ ਹੋਊਗਾ ਤੇ ਪਲੇਨ ਹੋਊਗੀ ਸਲਵਾਰ। ਬਹੁਤ ਸੋਹਣਾ ਕੰਬੀਨੇਸ਼ਨ ਹੈ ਇਹਦਾ ਵੀ। ਲਓ ਦੇਖੋ, ਚੈੱਕ ਕਰੋ ਜੀ ਪੀਸ, ਬਹੁਤ ਸੋਹਣਾ ਪੀਸ ਹੈ ਇਹ ਵੀ। ਕਿਆ ਬਾਤ ਹੈ, ਬਹੁਤ ਘੈਂਟ ਪੀਸ ਹੈ ਜੀ। ਸਾਰਾ ਚਿਕਨ ਵਰਕ ਹੋਊਗਾ ਫਰੰਟ ਫਰੰਟ ਬੈਕ ਬਾਜੂ, ਤੇ ਨਾਲ ਇਹਦੇ ਅਲਪਾਈਨ ਦਾ ਹੋਊਗਾ ਸ਼ਾਲ। ਇਹ ਵੀ ਬਹੁਤ ਸੋਹਣੀ ਆਈਟਮ ਹੈਗੀ। ਚੈੱਕ ਕਰੋ ਜੀ, ਸ਼ਾਲ ਚੈੱਕ ਕਰਾ ਦਿਓ। ਬਹੁਤ ਘੈਂਟ ਸ਼ਾਲ ਹੈ। ਇਹਦੇ ਵਿੱਚ ਕਲਰ ਮਿਲ ਜਾਣਗੇ ਬਾਰਾਂ, ਫਿਲਹਾਲ ਤੁਹਾਨੂੰ ਦਿਖਾਵਾਂਗੇ ਚਾਰ ਕਲਰ, ਲਾਈਟ, ਡਾਰਕ ਤੇ ਮੀਡੀਅਮ ਤਿੰਨੇ ਚਾਰਟ ਮਿਲ ਜਾਣਗੇ ਜੀ। ਆਹ ਲਓ, ਮਾਲ ਪੂਰੀ ਕੁਆਂਟੀਟੀ ਦੇ ਵਿੱਚ ਮਿਲ ਜੂਗਾ। ਬਸ ਤੁਹਾਨੂੰ ਸਾਰੇ ਸੈਂਪਲ ਦਿਖਾ ਰਹੇ ਹਾਂ ਜੀ। ਤੁਸੀਂ ਜਿੰਨਾ ਵੀ ਸੂਟ ਲੈਣੇ ਹੋ, ਚਾਹੇ ਹਜ਼ਾਰ ਸੂਟ ਤੱਕ ਲੈ ਲਿਓ, ਤੁਹਾਨੂੰ ਪੂਰੀ ਕੁਆਂਟੀਟੀ ਦੇ ਵਿੱਚ ਮਾਲ ਦੇ ਦਾਂਗੇ। ਆਹ ਲਓ, ਮਾਲ ਬਹੁਤ ਪਹੁੰਚ ਚੁੱਕਿਆ, ਚੈੱਕ ਕਰੋ ਜੀ। ਤੇ ਹੋਰ ਸਾਰੀਆਂ ਵੈਰਾਈਟੀਆਂ ਪਹੁੰਚ ਗਈਆਂ, ਸਸਤੇ ਮਹਿੰਗੇ ਸੂਟ ਸਾਰੇ ਆ ਗਏ। ਤੇ ਇਹ ਲਾਸਟ ਹੀ ਡਿਜ਼ਾਈਨ ਦਿਖਾ ਰਹੇ ਹਾਂ ਬਸ, ਇੱਕ ਹੋਰ ਵੀ ਪਿਆ ਤੇ ਵੀਡੀਓ ਲੌਂਗ ਹੋ ਗਈ ਜ਼ਿਆਦਾ। ਲਓ ਜੀ, ਇਹ ਵੀ ਬਹੁਤ ਸੋਹਣਾ ਆਰਟੀਕਲ ਹੈ, ਚੈੱਕ ਕਰੋ। ਇਹਦੇ ਗਲਾ ਵਰਕ ਹੋਊਗਾ ਤੇ ਡਿਜੀਟਲ ਜਾਂ ਪ੍ਰਿੰਟ ਆ ਸਾਰਾ। ਬਹੁਤ ਘੈਂਟ ਸੂਟ ਬਣਿਆ ਹੋਇਆ ਇਹ ਵੀ। ਇਹ ਵੀ ਸਾਰਾ ਅਲਪਾਈਨ ਤੇ ਹੋਊਗਾ ਜੀ, ਤੇ ਇਹਦੇ ਵਿੱਚ ਬੂਟੀ ਵੀ ਵਰਕ ਹੋਊਗਾ, ਦਿਖਾ ਦਿਓ ਜੀ ਸਾਰਾ ਲਵੇ ਕਰਕੇ। ਇਹ ਵੀ ਬਹੁਤ ਸੋਹਣਾ ਪੀਸ ਹੈ, ਕਲਰ ਬਹੁਤ ਸੋਹਣੇ, ਮੈਨੂੰ ਬਹੁਤ ਸੋਹਣੇ ਲੱਗੇ ਰੰਗ ਇਹਦੇ। ਆਹ ਲਓ ਜੀ, ਲਓ ਜੀ, ਕਲਰ ਚੈੱਕ ਕਰ ਲਓ। ਆਹ ਲਓ, ਆਹ ਸ਼ਾਲ ਹੈ ਜੀ ਇਹਦਾ।
ਦਿਖਾ ਦਿਓ ਸ਼ਾਲ ਜੀ। ਲਓ ਜੀ, ਚੈੱਕ ਕਰੋ, ਸ਼ਾਲ ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ। ਓਕੇ, ਧੰਨਵਾਦ ਜੀ। ਤੁਸੀਂ ਵੀਡੀਓ 'ਚ ਐਂ ਪਿਆਰ ਕਰਦੇ ਰਹੋ ਸਾਨੂੰ ਜੀ ਤੇ ਪਹੁੰਚਿਆ ਕਰੋ ਸਾਡੀ ਦੁਕਾਨ ਤੇ। ਸਾਰੇ ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਬਹੁਤ ਬਹੁਤ thank you ਤੁਹਾਡਾ, ਇੰਨਾ ਪਿਆਰ ਬਖਸ਼ ਰਹੇ ਹੋ। ਓਕੇ ਜੀ।